ਸਾਡਾ ਇੱਕ ਕਲਾਕਾਰ ਭਾਈ ਰਾਜਵੀਰ ਜਵੰਦਾ ਜੀ ਜਿਸ ਹਾਲਤ ਹੈ ਦੇ ਵਿੱਚ ਉਹ ਚੱਲ ਰਿਹਾ ਹੈ, ਜਿਹੜੇ ਹਾਲਾਤਾਂ ਦੇ ਵਿੱਚ ਉਹ ਵਿਚਾਰਾ ਉਹ ਗੁਜ਼ਰ ਰਿਹਾ ਹੋਏਗਾ, ਉਹਨਾਂ ਦੇ ਉਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ ਦੁਆ ਕਰਨਾ ਕਰੋ, ਕਿਹਦੀ ਲੱਗ ਜਾਏ ਇਹ ਉਹੀ ਜਾਣਦਾ, ਮਗਰ ਸੱਚੇ ਦਿਲੋਂ ਕੀਤੀਆਂ ਦੁਆਵਾਂ ਲੱਗ ਜਾਂਦੀਆਂ ਨੇ। ਮਿੱਤਰਾਂ ਦੇ ਪਿੰਡ ਦੀਆਂ ਰਾਹਾਂ ਨੇ ਬਚਾ ਲਿਆ, ਮਿੱਤਰਾਂ ਦੇ ਪਿੰਡ ਦੀਆਂ ਰਾਹਾਂ ਨੇ ਬਚਾ ਲਿਆ, ਰਾਹਾਂ ਵਿੱਚ ਬੈਠੀਆਂ ਜੋ ਪੁੱਤਾਂ ਦੀ ਉਡੀਕ ਲਈ ਐਸੀਆਂ ਕਰੋੜਾਂ ਲੱਖਾਂ ਮਾਵਾਂ ਨੇ ਬਚਾ ਲਿਆ। ਵੇਲਾ ਸਾਡਾ ਆ ਗਿਆ ਸੀ ਜੱਗ ਉੱਤੋਂ ਜਾਣ ਦਾ, ਪਰ ਮਾਨ ਮਰ ਜਾਣੇ ਨੂੰ ਦੁਆਵਾਂ ਨੇ ਬਚਾ ਲਿਆ। ਸੋ ਤੁਹਾਡੀਆਂ ਦੁਆਵਾਂ ਦੇ ਵਿੱਚ ਇੰਨੀ ਪਾਵਰ ਹੈ, ਤਾਕਤ ਹੈ, ਸ਼ਕਤੀ ਹੈ। ਇਸ ਸ਼ਕਤੀ ਦਾ ਸਦਉਪਯੋਗ ਕਰਿਆ ਕਰੋ, ਉਹਦਾ ਮਿਹਰ ਕਰੇ। ਸੋ ਸ਼ੁਰੂ ਕਰਦੇ ਹਾਂ ਹਜ਼ੂਰ। ਆ ਗਿਆ ਭਾਈ ਆਕਾ।